ਰਾਮਪੁਰਾ ਫੂਲ ਦੇ ਵਿੱਚ ਨੈਸ਼ਨਲ ਹਾਈਵੇ ਦੇ ਕੋਲ ਬਿਨਾਂ ਬਰਸਾਤ ਤੋਂ ਖੜਾ ਪਾਣੀ, ਰਾਹਗੀਰ ਹੋ ਰਹੇ ਪਰੇਸ਼ਾਨ। ਆਓ ਦੇਖਦੇ ਹਾਂ BTI news TV ਤੋਂ ਇਰਸ਼ਾਦ ਖਾਨ ਦੀ ਰਿਪੋਰਟ।
ਆ ਦੇਖੋ ਜੀ, ਉੱਤਰ ਉੱਤਰ ਕੇ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਲੰਘ ਰਹੀਆਂ, ਇੰਨਾ ਇੱਥੇ ਵੱਡਾ ਖੱਡਾ। ਇਹਨਾਂ ਨੂੰ ਵੀ ਹੁਣ ਅਸੀਂ ਬੋਲ ਮਾਰਤਾ ਵੀ ਬਾਈ ਉੱਤਰ ਕੇ ਲੰਘਿਓ, ਤਾਂ ਕਰਕੇ ਇਹ ਉੱਤਰ ਕੇ ਲੰਘ ਰਹੇ ਆ। ਕੁਦਰਤੀ ਅਸੀਂ ਕੋਲੇ ਸੀ ਇੱਥੇ, ਨਹੀਂ ਤਾਂ ਜਿਹੜੇ ਡਿੱਗਦੇ ਆ ਉਹ ਡਿੱਗਦੇ ਹੀ ਆ। ਇੱਥੇ ਬਹੁਤ ਨੁਕਸਾਨ ਹੁੰਦਾ। ਹਾਂਜੀ ਚਾਚਾ ਜੀ, ਕੀ ਕਹਿਣਾ ਚਾਹੁੰਦੇ ਹੋ? ਆ ਜਿਹੜਾ ਸੜਕ ਤੇ ਪਾਣੀ ਖੜਾ, ਕਦੋਂ ਕੁ ਦਾ ਪਾਣੀ ਹੈ?
ਇਹ ਜਿਹੜਾ ਪਾਣੀ ਹੈ ਜੀ, ਪਿਛਲੇ 4 ਸਾਲਾਂ ਤੋਂ ਇਹ ਬਿਨਾਂ ਬਰਸਾਤ ਤੋਂ ਆ ਇੱਥੇ ਹਾਲ ਹੈਗਾ ਗਾ। ਬੋਲਣਾ ਤਾਂ ਹੈ ਨਹੀਂ ਸੀ ਦੋਸਤੋ, ਬੋਲਣਾ ਤਾਂ ਹੈ ਨਹੀਂ ਸੀ, ਕਿਉਂਕਿ ਸਾਡੇ ਐਮਐਲਏ ਸਾਹਿਬ ਕਹਿੰਦੇ ਆ ਵੀ ਇਹ ਟੁੱਟੇ ਹੋਏ ਕੈਮਰੇ ਦੀ ਵੀਡੀਓ ਤਾਂ ਦਿਖਾ ਦੇਣਗੇ, ਚੰਗੇ ਕੰਮਾਂ ਦੀ ਦਿਖਾਉਂਦੇ ਨਹੀਂ। ਪਰ ਐਮਐਲਏ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿੱਥੇ ਤੁਸੀਂ ਰਾਮਪੁਰੇ 50 ਕੈਮਰੇ ਲਾਏ ਆ, ਇੱਕ ਕੈਮਰਾ ਇੱਥੇ ਵੀ ਲਾ ਦਿਓ, ਤੁਹਾਨੂੰ ਘਰੇ ਬੈਠੇ ਨੂੰ ਦਿਸ ਤਾਂ ਜਾਊਗਾ ਵੀ ਇੱਥੇ ਕਿੰਨੇ ਲੋਕ ਡਿੱਗਦੇ ਆ। ਤੋ ਰਹੀ ਗੱਲ, ਦੇਖੋ ਜੀ, ਇਹ ਜਿਹੜਾ ਪੁਆਇੰਟ ਹੈ, ਇਹ ਦੋ ਹਲਕਿਆਂ ਦੇ ਵਿਚਾਲੇ ਫਸਿਆ ਹੋਇਆ ਹੈ। ਸਾਡੇ ਇੱਧਰਲੇ ਪਾਸੇ ਤਾਂ ਐਮਐਲਏ ਸਾਹਿਬ ਸਾਡੇ ਸਰਦਾਰ ਬਲਕਾਰ ਸਿੰਘ ਸਿੱਧੂ ਜੀ ਹੈ, ਜਿਨ੍ਹਾਂ ਨੂੰ ਅਸੀਂ 4 ਸਾਲਾਂ ਤੋਂ ਬੇਨਤੀ ਕਰਦੇ ਆ ਰਹੇ ਹਾਂ ਵੀ ਇਸ ਮਸਲੇ ਦਾ ਤੁਸੀਂ ਕੋਈ ਹੱਲ ਕਰਾਓ, ਪਰ ਨਹੀਂ ਹੋ ਸਕਿਆ। ਫਿਰ ਦੂਸਰੀ ਗੱਲ ਜੀ, ਸਾਡਾ ਜਿਹੜੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਹੈ, ਸਾਡੀ ਭੈਣ ਹੈ, ਉਹ ਵੀ ਇੱਥੋਂ ਦੀ ਲੰਘ ਕੇ ਜਾਂਦੀ ਹੈ, ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੇ ਬਾਰੇ ਵੀ ਕੁਝ ਬੋਲੋ। ਰਹੀ ਗੱਲ ਇੱਧਰਲੇ ਪਾਸੇ ਦੀ ਜੀ, ਇੱਧਰਲੇ ਪਾਸੇ ਸਾਡਾ ਜਵਾਹਰ ਨਗਰ ਹੈ, ਉੱਥੇ ਵੀ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਤੇ ਸਾਡੇ ਐਮਐਲਏ ਸਾਹਿਬ ਵੀ ਆਮ ਆਦਮੀ ਪਾਰਟੀ ਦੇ ਹੈ, ਜਿਨ੍ਹਾਂ ਨੂੰ ਇਹ ਸਾਡਾ ਨਰਕ ਭਰਿਆ ਜੀਵਨ 4 ਸਾਲਾਂ ਤੋਂ ਦਿਖਾਈ ਨਹੀਂ ਦਿੰਦਾ। ਔਰ ਰਹੀ ਗੱਲ ਇਹ ਜੀ, ਸਾਡੇ ਐਮਐਲਏ ਸਾਹਿਬ ਆ, ਉਹ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਰੌਂਗ ਸਾਈਡ ਉੱਤੋਂ ਦੀ ਲੰਘਦੇ ਆ, ਕਿਉਂਕਿ ਉਹਨਾਂ ਮੂਹਰੇ ਦਾ ਹੂਟਰ ਲੱਗਿਆ ਵਾ। ਇਹ ਦੂਜੇ ਜਿਹੜੇ ਲੋਕ ਹੈ, ਆਮ ਪਬਲਿਕ ਹੈ, ਇੰਨੀ ਕੁ ਪਰੇਸ਼ਾਨ ਹੁੰਦੀ ਹੈ। ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ ਤੁਸੀਂ ਕਮ ਸੇ ਕਮ ਇਸ ਨਰਕ ਤੋਂ ਤੁਸੀਂ ਨਿਜਾਤ ਦਿਵਾਉਣਾ ਚਾਹੁੰਦੇ ਹੋ ਦਿਲੋਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਦੀ ਕਰੋ, ਤਾਂ ਕਿ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਲੱਗੇ ਵੀ ਸਾਡੇ ਐਮਐਲਏ ਕਿੰਨਾ ਕੁ ਆਪਦੇ ਹਲਕੇ ਵਿੱਚ ਕੰਮ ਕਰ ਰਹੇ ਆ। ਸੋ ਮੈਂ ਕਾਰ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਦੇਖੋ ਆਪਾਂ ਟੋਲ ਦਾ ਇਹਨਾਂ ਨੂੰ 150 ਰੁਪਈਆ ਦਿੰਨੇ ਆ ਅਪ ਡਾਊਨ ਦਾ, ਠੀਕ ਹੈ ਜੀ। ਉਹ ਹੋਰ ਕੁਝ ਨਹੀਂ ਕਰ ਸਕਦੇ ਤਾਂ ਟੋਲ ਪਲਾਜ਼ਾ ਤੇ ਜਾ ਕੇ ਇਹਨਾਂ ਦੀ ਕੰਪਲੇਂਟ ਬੁੱਕ ਵਿੱਚ ਇਹ ਕੰਪਲੇਂਟ ਦਰਜ ਜ਼ਰੂਰ ਕਰਾਉਣ, ਤਾਂ ਕਿ ਇਹ ਜਿਹੜਾ ਨਰਕ ਤੋਂ ਸਾਨੂੰ ਨਿਜਾਤ ਮਿਲ ਸਕੇ।
ਧਿਆਨ ਨਾਲ, ਧਿਆਨ ਨਾਲ।
ਸੋ ਇੰਨਾ ਕਹਿੰਦਾ ਹੋਇਆ ਵੀਰੋ, ਫੇਰ ਤੁਹਾਨੂੰ ਬੇਨਤੀ ਕਰਦਾ, ਇਹਨੂੰ ਇੰਨਾ ਕੁ ਸ਼ੇਅਰ ਕਰਕੇ ਤੁਸੀਂ ਸਰਦਾਰ ਮੁੱਖ ਮੰਤਰੀ।
ਉਹ ਵਿਚਾਰਾ ਉਹ ਡਿੱਗ